ਅਕਸਰ آپاں ویکھدے آں کہ ਵਿਆਹਵਾਂ ਦੇ وچ خوشی ਦੇ وچ ਪੈਸੇ ਲੁਟਾਏ ਜਾਂਦੇ نیں، ਪੈਸੇ ਸੁੱਟੇ ਜਾਂਦੇ نیں، ਨੋਟ ਸੁੱਟੇ ਜਾਂਦੇ نیں۔ ਬਰਾਤ ਚੜ੍ਹਦੀ ਆ ਤੇ ਬਰਾਤੀ ਵੀ ਖੁਸ਼ੀ ਦੇ ਵਿੱਚ ਖੀਵੇ ਹੋਏ ਆਪਣੀਆਂ ਜੇਬਾਂ ਦੇ ਵਿੱਚੋਂ ਨੋਟ ਜੇਹੜੇ ਉਹ ਕੱਢ ਕੇ ਸੁੱਟਦੇ ਨੇਂ, ਲਾੜੇ ਦੇ ਉੱਤੋਂ ਵਾਰਦੇ ਨੇਂ। ਖੁਸ਼ੀ 'ਚ ਖੀਵੇ ਹੋਏ ਬਹੁਤ ਸਾਰੇ ਨੋਟ ਵਾਰ ਦਿੰਦੇ ਨੇਂ ਤੇ ਉਹ ਜੇਹੜੇ ਸੁੱਟੇ ਗਏ ਨੋਟ, ਉਹ ਵਾਰੇ ਗਏ ਨੋਟ ਅਕਸਰ ਈ ਉਹ ਛੋਟੇ ਛੋਟੇ ਜਵਾਕ ਭੱਜ ਭੱਜ ਪੈਂਦੇ ਨੇਂ, ਚੁੱਕਦੇ ਨੇਂ। ਤੇ ਕਦੇ ਤੁਸੀਂ ਸੁਣਿਆ ਕਿ ਏਦਾਂ ਈ ਕਿਸੇ ਨੋਟ ਚੁੱਕ ਰਹੇ ਮਾਸੂਮ ਬੱਚੇ ਨੂੰ ਕਿਸੇ ਨੇ ਗੋਲੀ ਮਾਰ ਕੇ ਮਾਰ ਦਿੱਤਾ ਹੋਵੇ? ਨਹੀਂ ਨਾ। ਇਹ ਹੋਇਆ ਯੂਪੀ ਦੇ ਇਟਾਵਾ ਤੋਂ ਇਹ ਮੰਦਭਾਗੀ ਘਟਨਾ ਸਾਹਮਣੇ ਆਈ ਆ, ਜਿੱਥੇ ਬਰਾਤ ਚੜ੍ਹ ਰਹੀ ਸੀਗੀ ਤੇ ਬਰਾਤ ਚੜ੍ਹਨ ਦੀ ਖੁਸ਼ੀ ਦੇ ਵਿੱਚ ਲਾੜੇ ਤੋਂ, ਦੂਲ੍ਹੇ ਤੋਂ ਨੋਟ ਇੱਕ ਨੌਜਵਾਨ, ਜੋ ਕਿ CISF ਦਾ ਜਵਾਨ ਦੱਸਿਆ ਜਾਂਦਾ, ਉਹ ਵਾਰਦਾ ਆ, ਉਹ ਸੁੱਟਦਾ ਆ। ਨਵੇਂ ਨਵੇਂ ਕੜਕਦੇ ਨੋਟ ਉਹ ਸੁੱਟਦਾ ਆ, ਖੁਸ਼ੀ ਦੇ ਵਿੱਚ ਖੀਵਾ ਹੋਇਆ। ਤੇ ਇੱਕ ਮਾਸੂਮ ਜਿਹਾ ਬੱਚਾ, ਛੋਟਾ ਜਿਹਾ ਬੱਚਾ, ਜਿਹਨੇ ਹਲੇ ਜ਼ਿੰਦਗੀ ਦਾ ਪਹਿਲਾ ਪੜਾਅ ਵੀ ਪਾਰ ਨਹੀਂ ਕੀਤਾ, ਉਹ ਬੱਚਾ ਉਹ ਨੋਟ ਚੁੱਕਦਾ ਆ ਤੇ ਉਹਨੂੰ ਜਵਾਨ ਰੋਕਦਾ ਆ, ਪਰ ਉਹ ਬੱਚੇ ਨੂੰ ਨਹੀਂ ਸਮਝ ਹੁੰਦੀ ਚੰਗੇ ਦੀ, ਮਾੜੇ ਦੀ, ਇਸ ਲਈ ਉਹ ਨਹੀਂ ਹਟਦਾ, ਨਹੀਂ ਸਮਝਦਾ। ਉਹ ਬੱਚਾ ਵਾਰ-ਵਾਰ ਉਹ ਨੋਟ, ਉਸ CISF ਦੇ ਜਵਾਨ ਵੱਲੋਂ ਸੁੱਟੇ ਗਏ ਨੋਟ ਜੇਹੜੇ ਉਹ ਚੁੱਕਦਾ ਆ ਤੇ ਉਹ CISF ਦਾ ਜਵਾਨ ਇੰਨਾ ਗੁੱਸੇ ਵਿੱਚ ਆ ਜਾਂਦਾ ਕਿ ਆਪਣੀ ਲਾਇਸੈਂਸੀ ਰਿਵਾਲਵਰ ਆਪਣੇ ਡੱਬ ਚੋਂ ਕੱਢਦਾ ਤੇ ਸਿੱਧੀ ਉਹ ਬੱਚੇ ਦੇ ਗੋਲੀ ਮਾਰ ਦਿੰਦਾ ਤੇ ਮੌਕੇ ਤੇ ਈ ਉਸ ਬੱਚੇ ਦੀ ਮੌਤ ਹੋ ਜਾਂਦੀ ਆ। ਮੈਨੂੰ ਸਮਝ ਨਹੀਂ ਆਉਂਦੀ ਕੀ ਗਲਤੀ ਸੀ ਉਸ ਛੋਟੇ ਜਿਹੇ ਬੱਚੇ ਦੀ। ਇਹੀ ਕਿ ਉਹ ਵਿਆਹ ਦੇ ਵਿੱਚੋਂ ਉਹ ਬਰਾਤੀ, ਜੇਹੜਾ ਉਹ CISF ਦਾ ਜਵਾਨ ਬਰਾਤੀ ਸੀਗਾ, ਲਾੜੇ ਦੇ ਉੱਤੋਂ ਨੋਟ ਵਾਰ ਕੇ ਸੁੱਟ ਰਿਹਾ ਸੀਗਾ, ਉਹ ਸੁੱਟਿਆ ਗਿਆ ਨੋਟ ਚੁੱਕ ਰਿਹਾ ਸੀਗਾ ਤੇ ਇੰਨਾ ਗੁੱਸਾ ਕਿ ਯਾਰ ਕਿਸੇ ਮਾਸੂਮ ਬੱਚੇ ਨੂੰ ਗੋਲੀ ਮਾਰ ਕੇ ਮਾਰ ਦਿਓ। ਇਹ ਕਿੱਧਰ ਦੀ ਇਨਸਾਨੀਅਤ ਆ? ਇਹ ਦਰਿੰਦਗੀ ਆ।
ਤੇ ਦੂਜੇ ਪਾਸੇ ਉਸ CISF ਦੇ ਜਵਾਨ ਦੇ ਪਰਿਵਾਰ ਵਾਲੇ ਬੜਾ ਹੀ ਸ਼ਰਮਨਾਕ ਤੇ ਬੇਤੁਕਾ ਬਿਆਨ ਦਿੰਦੇ ਨੇ ਕਿ ਗੋਲੀ ਉਹਦੇ ਵੱਲੋਂ ਚਲਾਈ ਨਹੀਂ ਗਈ, ਗਨ ਜਿਹੜੀ ਸੀ ਉਹ ਲੋਡਡ ਸੀਗੀ ਤੇ ਅਚਾਨਕ ਗੋਲੀ ਚੱਲ ਗਈ ਤੇ ਜਿਹੜੀ ਗੋਲੀ ਉਹ ਬੱਚੇ ਦੇ ਲੱਗ ਗਈ। ਇੱਕ ਬੱਚੇ ਦੀ ਮੌਤ ਹੋਈ ਹੈ ਯਾਰ, ਛੋਟਾ ਜਿਹਾ ਮਾਸੂਮ ਜਿਹੜਾ ਆਪਣੇ ਉਸ ਬਚਪਨ ਦੇ ਵਿੱਚ ਸੀ, ਜਿੱਥੇ ਜ਼ਿੰਦਗੀ ਦੇ ਉਮਰ ਦੇ ਜਿਸ ਪੜਾਅ ਦੇ ਵਿੱਚ ਕੋਈ ਚੰਗਾ ਕੋਈ ਮਾੜੇ ਦਾ, ਆਪਣੇ ਦਾ ਬੇਗਾਨੇ ਦਾ ਕੁਛ ਵੀ ਪਤਾ ਨਹੀਂ ਹੁੰਦਾ, ਤੇ ਉਸ ਮਾਸੂਮ ਨੂੰ ਗੋਲੀ ਮਾਰ ਕੇ ਸਿਰਫ ਇਸ ਕਰਕੇ ਮਾਰ ਦਿੱਤਾ ਗਿਆ ਕਿ ਉਹ ਵਿਆਹ ਦੇ ਵਿੱਚੋਂ ਨੋਟ ਲੁੱਟ ਰਿਹਾ ਸੀਗਾ। ਫਿਰ ਉਹ ਨੋਟ ਸੁੱਟਣ ਦੀ ਲੋੜ ਹੀ ਕੀ ਸੀਗੀ ਯਾਰ? ਕਿਉਂ ਇੱਦਾਂ ਦੀਆਂ ਫਾਰਮੈਲਟੀਆਂ ਹਰਕਤਾਂ ਕਰਦੇ ਜੇ? ਤੇ ਫਿਰ ਇੰਨਾ ਗੁੱਸਾ, ਗੁੱਸਾ ਸੀ ਜਾਂ ਇਹ ਕੁਝ ਹੋਰ ਸੀ? ਬੜੀ ਮਾੜੀ ਇਹ ਘਟਨਾ ਘਟੀ ਆ। ਕਿਸੇ ਘਰ ਦਾ ਲਾਲ ਉਸ ਦਰਿੰਦੇ ਦੀ ਦਰਿੰਦਗੀ ਦੀ ਭੇਟ ਚੜ੍ਹ ਗਿਆ। ਇਹੋ ਜਿਹੇ ਦਰਿੰਦੇ ਨੂੰ ਸਮਾਜ ਦੇ ਵਿੱਚ ਰਹਿਣ ਦਾ ਅਧਿਕਾਰ ਹੋਣਾ ਚਾਹੀਦਾ? ਨਹੀਂ। ਜਲਦ ਤੋਂ ਜਲਦ ਇਸ ਕੇਸ ਦੀ ਪੈਰਵਾਈ ਹੋਣੀ ਚਾਹੀਦੀ ਆ ਤੇ ਘੱਟੋ ਘੱਟ ਉਸ ਦਰਿੰਦੇ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ, ਕਿਉਂਕਿ ਉਹਨੇ ਇੱਕ ਮਾਸੂਮੀਅਤ ਦਾ, ਇੱਕ ਬਚਪਨ ਦਾ ਘਾਣ ਕੀਤਾ ਆ, ਕਤਲ ਕੀਤਾ ਆ। ਸੋ ਸੋਚਣ ਵਾਲੀ ਗੱਲ ਤੇ ਇਹ ਆ ਕਿ ਸਾਡਾ ਸਮਾਜ, ਇਨਸਾਨੀਅਤ ਕਿੱਧਰ ਨੂੰ ਜਾ ਰਹੀ ਆ। ਛੋਟੇ ਛੋਟੇ ਬੱਚੇ ਜਿਹੜੇ ਅਕਸਰ ਹੀ ਆਪਾਂ ਵੇਖਦੇ ਹਾਂ ਕਿ ਇੱਦਾਂ ਦੀਆਂ ਹਰਕਤਾਂ ਕਰਦੇ ਨੇ, ਇੱਦਾਂ ਦੀਆਂ ਕਲੋਲਾਂ ਕਰਦੇ ਨੇ ਕਿ ਵੇਖ ਕੇ ਆਪ ਮੁਹਾਰੇ ਹੀ ਇਨਸਾਨ ਦਾ ਹਾਸਾ ਨਿਕਲ ਜਾਂਦਾ ਆ। ਤੇ ਇਹੋ ਜਿਹੇ ਦਰਿੰਦੇ ਉਹ ਹਾਸੇ, ਉਹ ਮਾਸੂਮੀਅਤ ਖੋਹ ਲੈਂਦੇ ਨੇ, ਸਿਰਫ ਇਸ ਕਰਕੇ ਕਿ ਤੁਹਾਡੇ ਵੱਲੋਂ ਵਿਆਹ ਦੇ ਵਿੱਚ ਸੁੱਟੇ ਗਏ ਨੋਟ ਉਹ ਬੱਚੇ ਚੁੱਕਦੇ ਨੇ। ਫਿਰ ਕਿਉਂ ਤੁਸੀਂ ਆਪਣੀ ਇਸ ਝੂਠੀ ਸ਼ੋਹਰਤ ਦਾ ਵਿਖਾਵਾ ਕਰਦੇ ਜੇ? ਇੱਥੋਂ ਸਿੱਧਾ ਸਿੱਧਾ ਇਹ ਅੰਦਾਜ਼ਾ ਲਾਇਆ ਜਾ ਸਕਦਾ ਆ ਕਿ ਉਹ ਬੱਚੇ ਨੂੰ ਨੋਟ ਚੁੱਕਣ ਤੋਂ ਇਸੇ ਲਈ ਰੋਕ ਰਿਹਾ ਸੀਗਾ ਕਿ ਉਹੀ ਨੋਟ ਉਹਨੇ ਚੁੱਕ ਕੇ ਦੁਬਾਰੇ ਜੇਬ 'ਚ ਆਪਣੀ 'ਚ ਪਾਉਣੇ ਸੀਗੇ। ਫਿਰ ਇੱਦਾਂ ਦੀਆਂ ਫਾਰਮੈਲਟੀਆਂ ਕਿਉਂ ਕਰਦੇ ਜੇ ਯਾਰ? ਸ਼ਰਮ ਨੂੰ ਹੱਥ ਮਾਰੋ। ਇਨਸਾਨੀਅਤ ਦੇ ਚਿਹਰੇ ਤੇ ਬੜਾ ਵੱਡਾ ਇਹ ਕਲੰਕ ਆ ਕਿ ਇੱਕ ਮਾਸੂਮ ਬੱਚੇ ਨੂੰ ਗੁੱਸੇ ਦੀ ਭੇਂਟ ਚਾੜ੍ਹ ਦਿੱਤਾ ਗਿਆ, ਫੋਕੀ ਸ਼ੋਹਰਤ ਦੀ ਭੇਂਟ ਚਾੜ੍ਹ ਦਿੱਤਾ ਗਿਆ।